ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦਿਨ ਹੈ ਅੱਜ sunday ਦਾ ਤੇ ਆਪਾਂ ਲੱਗੇ ਦੁੱਧ ਗਰਮ ਕਰਨ ਵਾਸਤੇ ਬੱਚਿਆਂ ਲਈ। ਤੇ Navdeep lifestyle channel ਤੇ ਸਵਾਗਤ ਹੈ ਜੀ। ਅਗਰ ਚੈਨਲ ਤੇ ਪਹਿਲੀ ਵਾਰੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ, ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਜੀ ਆਪਾਂ ਦੁੱਧ ਗਰਮ ਕਰ ਲਈਏ, ਫਿਰ ਬਣਾਉਂਦੇ ਹਾਂ ਜੀ ਆਪਾਂ ਰੋਟੀ। ਤੇ ਜੀ ਆਪਾਂ ਝਾੜੂ ਲਾ ਲਈਏ। ਆਪਾਂ ਮਸ਼ੀਨ ਲਾਈ ਕੋਲ, ਕੱਪੜੇ ਧੋ ਰਹੇ ਆ। ਆਪਾਂ ਝਾੜੂ ਲਾ ਲਈਏ।
ਨਾ।
ਮੰਮਾ ਮੂਲੀਆਂ ਘਸ ਰਹੇ ਨੇ।
ਮੰਮਾ ਮੂਲੀਆਂ ਘਸ ਰਹੀ ਹੈ।
ਮੂਲੀਆਂ ਆਪਾਂ ਘਸ ਲਈਆਂ ਤੇ ਹੁਣ ਇਹ 'ਚ ਲੂਣ ਮਿਰਚ ਰਲਾ ਕੇ, ਮਿਕਸਚਰ ਬਣਾ ਕੇ ਇਹਦਾ ਫਿਰ ਬਣਾਉਂਦੇ ਹਾਂ ਜੀ ਆਪਾਂ ਰੋਟੀ। Sunday ਵਾਲੇ ਦਿਨ ਕੁਛ ਜ਼ਿਆਦਾ ਹੀ ਕੰਮ ਹੁੰਦਾ ਹੈ ਨਾ। ਸਵੇਰ ਦੇ ਲੱਗੇ ਆ, ਹੁਣ ਰੋਟੀ ਬਣਾ ਲਈਏ ਪਹਿਲਾਂ, ਬਾਕੀ ਰਹਿੰਦਾ ਕੰਮ ਫਿਰ ਕਰਨੇ ਆ। ਚਲੋ ਆਪਾਂ ਬਣਾਵਾਂਗੇ ਨਾ।
ਬੰਦ ਕਰ।
ਚੱਲਾਂਗੇ।
ਅੱਛਾ।
ਜੀ ਹੁਣ ਸਰਦੀਆਂ ਆ ਗਈਆਂ, ਕਦੇ ਮੇਥੀ ਵਾਲੇ ਪਰੌਂਠੇ, ਕਦੇ ਮੂਲੀ ਵਾਲੇ।
2 ਮਿੰਟ।
ਜੀ ਰੋਟੀ ਪਾਣੀ ਆਪਾਂ ਖਾ ਲਿਆ ਸੀ ਤੇ ਮੂਲੀਆਂ ਵਾਲੇ ਪਰੌਂਠੇ ਬਣਾ ਕੇ ਖਾ ਲਏ। ਤੇ ਹੁਣ ਆਪਾਂ ਲੱਗੇ ਆਂ ਜੀ ਭਾਂਡੇ ਭੂੰਡੇ ਮਾਂਜਣ। ਰਸੋਈ 'ਚ ਇੰਨਾ ਜ਼ਿਆਦਾ ਖਲਾਰਾ ਪਿਆ ਸੀ, ਖਲਾਰਾ ਚੱਕਿਆ, ਹੁਣ ਭਾਂਡੇ ਮਾਂਜੇ ਨੇ। ਤੇ ਕਿਰਨ ਨੂੰ ਅੱਜ ਲਾਇਆ ਝਾੜੂ ਲਾਉਣ ਵਾਸਤੇ, ਉਹ ਝਾੜੂ ਲਾ ਰਹੀ ਹੈ ਪਰੇ। ਤੇ ਫਿਰ ਆਪਾਂ ਪੋਚਾ ਲਾਉਂਦੇ ਆ। ਥੋੜ੍ਹੇ ਜਿਹੇ ਕੱਪੜੇ ਰਹਿ ਗਏ ਧੋਣ ਵਾਲੇ ਅਜੇ, ਉਹ ਧੋਵਾਂਗੇ ਬਾਅਦ 'ਚ।
ਬਸ।
ਅੱਜ ਨਾ ਹਵਾ ਚੱਲ ਰਹੀ ਬਹੁਤ ਜ਼ਿਆਦਾ, ਪੱਤੇ ਗਿਰ ਰਹੇ ਨੇ ਸੁੱਕ ਸੁੱਕ ਕੇ ਅਮਰੂਦ ਦੇ। ਤੇ ਆਪਾਂ ਕੱਪੜੇ ਧੋਏ ਸੀ ਸਵੇਰੇ, ਸੁੱਕੇ ਪਏ ਨੇ, ਲਾਹੁੰਦੇ ਆਂ ਤਾਰ ਤੋਂ। ਤੇ ਨਾਲੇ ਆਪਾਂ ਧੋਈ ਸੀ ਜੀ ਅੱਜ ਕਣਕ, ਆਟਾ ਖਤਮ ਹੋਣ ਵਾਲਾ ਸੀ, ਕਣਕ ਧੋਈ। ਹੁਣ ਹਵਾ ਚੱਲਣ ਲੱਗ ਗਈ, ਬਸ ਇਸੇ ਹਵਾ ਨੇ ਠੰਡ ਜਿਹੀ ਬਣਾ ਦੇਣੀ ਹੈ, ਕਰ ਦੇਣੀ ਹੈ ਹੁਣ। ਆਪਾਂ ਲਾਹੁੰਦੇ ਕੱਪੜੇ ਤਾਰ ਤੋਂ, ਧੋਏ ਨੀ, ਡਿੱਗੀ ਜਾ ਰਹੇ ਨੇ ਥੱਲੇ, ਸੁੱਕੇ ਪਏ ਨੇ। ਤੇ ਪਹਿਲਾਂ ਆਪਾਂ ਬਣਾ ਦਈਏ ਚਾਹ ਬੱਚਿਆਂ ਨੂੰ, ਸ਼ਾਮ ਦਾ ਟਾਈਮ ਹੋ ਗਿਆ। ਆਪਾਂ ਚਾਹ ਬਣਾਉਂਦੇ ਹਾਂ, ਰਸੋਈ 'ਚ ਆ ਗਈ। ਲਓ ਜੀ, ਚਾਹ ਆਪਾਂ ਬਣਾ ਲਈ ਤੇ ਦੇਨੇ ਆਂ ਬੱਚਿਆਂ ਨੂੰ, ਨਾਲੇ ਆਪ ਪੀਨੇ ਆਂ। ਫਿਰ ਜਾਣਾ ਬੱਚਿਆਂ ਨੇ ਟਿਊਸ਼ਨ।
ਮੰਮਾ ਕੱਪੜੇ ਤਹਿ ਲਾਂਦੀ ਪਈ ਹੈ, ਦੀਦੀ ਵੀ ਹੈਲਪ ਕਰਾ ਰਹੀ ਹੈ।
ਪੱਖਾ ਬੰਦ ਕਰ, ਆਵਾਜ਼ ਆਉਂਦੀ।
ਮੰਮਾ ਕੱਪੜੇ ਤਹਿ ਲਾ ਰਹੀ ਹੈ ਤੇ ਦੀਦੀ ਵੀ ਹੈਲਪ ਕਰਾਂਦੀ ਪਈ ਹੈ।
ਉੱਥੇ ਰੱਖ ਦੇ, ਪਾਵਾਂਗੇ ਰਾਤ ਨੂੰ। ਤੇ ਸਵੇਰੇ ਕੱਪੜੇ ਧੋਏ ਸੀ, ਕਾਫੀ ਜ਼ਿਆਦਾ ਸੀ ਅੱਜ ਨਾ ਕੱਪੜੇ, 2 ਦਿਨ ਹੋ ਗਏ ਧੋਏ ਨਹੀਂ ਸੀ। ਤੇ ਆਪਾਂ ਤਹਿ ਲਾ ਕੇ, ਮੈਂ ਸਬਜ਼ੀ ਬਣਾਣੀ ਨੀ ਹੁਣ ਰਾਤ ਨੂੰ, ਚਲ ਆਪਾਂ ਵਿਹਲੇ ਬੈਠੇ, ਮੈਂ ਚਲ ਕੱਪੜੇ ਤਹਿ ਲਾ ਲਈਏ। ਸਬਜ਼ੀ ਅੱਜ ਪਈ ਹੈ, ਰਾਤੀ ਬਣਾਈ ਸੀ ਤੇ ਸਵੇਰੇ ਮੂਲੀਆਂ ਵਾਲੇ ਪਰੌਂਠੇ ਬਣਾ ਲਏ ਤੇ ਸਬਜ਼ੀ ਕਿਸੇ ਨੇ ਖਾਧੀ ਨਹੀਂ, ਉਹ ਪਈ ਹੈ। ਜੇ ਬਣਾਣੀ ਹੋਈ ਥੋੜ੍ਹੀ ਜਿਹੀ ਬਣਾ ਲਾਂਗੇ, ਵੈਸੇ ਸਰ ਜਾਏਗਾ। ਤੇ ਬਾਕੀ ਆਪਾਂ ਕੱਪੜੇ ਕੁਪੜੇ ਤਹਿ ਲਾ ਕੇ ਰੱਖ ਲੈਣੇ, ਖਲਾਰਾ ਖਤਮ ਹੋ ਜਾਏਗਾ। ਜੀ ਆਪਾਂ ਜਾਣਾ ਹੈ ਪਰਸੋਂ ਨੂੰ ਵਿਆਹ ਤੇ, ਬੁੱਧਵਾਰ ਨੂੰ। ਅੱਜ ਕੀ ਵਾਰ ਹੈ?
ਐਤਵਾਰ।
ਹਾਂ, ਅੱਜ ਐਤਵਾਰ ਹੈ, ਚੌਥੇ ਨੂੰ ਜਾਵਾਂਗੇ ਨਾ। ਤੇ ਆਪਾਂ ਕੱਪੜੇ ਪੈਕ ਕਰ ਰਹੇ ਜਿਹੜੇ ਉਹਨਾਂ ਨੂੰ ਦੇਣੇ ਨੇ। ਇਹ ਰਿਵਾਜ ਜਿੱਦਾਂ ਆਏ ਹੁੰਦੇ ਉੱਦਾਂ ਦੇਣੇ ਪੈਂਦੇ ਨੇ। ਆਪਾਂ ਦਵਾਂਗੇ, ਪੈਕਿੰਗ ਕਰ ਲਈਏ। ਕੀ ਸੀ? ਉਹ ਖੁੱਲ ਗਿਆ ਲਿਫਾਫਾ। ਮੈਂ ਕਿਹਾ ਆਪਾਂ ਅਮਰੀਕਾ ਜਾਵਾਂਗੇ, ਲਓ ਜੀ, ਆਪਾਂ ਕੱਪੜੇ ਤਹਿ ਲਾ ਲਏ। ਇਹ ਉੱਧਰ ਰੱਖਦੇ ਹਾਂ ਕਮਰੇ 'ਚ, ਪਰਲੀ ਅਲਮਾਰੀ 'ਚ। ਇੱਧਰ ਰੱਖਤੇ ਸੀ, ਇੱਧਰ ਆਰਾਮ ਹੋ ਰਿਹਾ। ਇਹ ਆਪਾਂ ਕੱਪੜੇ ਸੈੱਟ ਕਰਕੇ ਰੱਖਤੇ ਨੇ ਉਹਨਾਂ ਨੂੰ ਦੇਣ ਵਾਸਤੇ, ਵਿਆਹ ਵਾਲਿਆਂ ਵਾਸਤੇ। ਫਿਰ ਆਪਾਂ ਪਾਵਾਂਗੇ ਕਿਸੇ ਬੈਗ 'ਚ। ਇੱਕ ਵਾਰ ਇਹਨਾਂ ਦੀ ਪੈਕਿੰਗ ਕਰ ਲਈਏ। ਆਪਾਂ ਰੱਖੀ ਹੈ ਜੀ ਇੱਧਰ ਸਬਜ਼ੀ ਗਰਮ। ਇਹ ਸਬਜ਼ੀ ਆਪਣੀ ਪਈ ਸੀ ਆਲੂ ਫਲੀਆਂ ਦੀ। ਤੇ ਆਟਾ ਜੀ ਆਪਾਂ ਬਣਾਉਂਦੇ ਹਾਂ ਜੀ ਰੋਟੀ ਰਾਤ ਦੀ। ਸਬਜ਼ੀ ਗਰਮ ਰੱਖਤੀ। ਬਾਹਰ ਆਰਤੀ ਲੱਗੀ ਬਾਬਾ ਜੀ ਦੀ। ਇਹ ਕਣਕ ਆਪਾਂ ਧੋਈ ਸੀ, ਢੱਕ ਦਿੱਤੀ ਹੈ, ਹਨੇਰਾ ਹੋ ਗਿਆ। ਟਾਈਮ ਤੇ ਅਜੇ 5:45 ਵਜੇ ਦਾ ਹੋਇਆ, ਇਹ 7 ਵਜੇ, 6:45 ਹੋ ਗਏ ਨੇ। ਤੇ ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।